ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਇਹ ਜਿਹੜੀ ਵੀਡੀਓ ਆ, ਇਹ Khadoor sahib ਸ੍ਰੀ ਦਰਬਾਰ ਸਾਹਿਬ ਤੋਂ ਆ। ਇਹ ਤੁਸੀਂ ਜਿਹੜਾ ਨੌਜਵਾਨਾਂ ਦਾ ਇਕੱਠ ਦੇਖ ਰਹੇ ਹੋ, ਇਹ ਅੱਜ ਅੰਮ੍ਰਿਤਪਾਲ ਜੀ ਦੇ ਮਾਤਾ ਜੀ ਦਰਬਾਰ ਸਾਹਿਬ Khadoor sahib ਜਿਹੜੇ ਨੇ ਨਤਮਸਤਕ ਹੋਣ ਆਏ ਨੇ। ਤੇ ਮੈਂ ਤੁਹਾਨੂੰ ਅੰਦਰ ਵੀ ਲੈ ਕੇ ਚੱਲਦਾ ਦਰਬਾਰ ਸਾਹਿਬ ਦੇ ਵਿੱਚ ਤੇ ਮਾਤਾ ਜੀ ਦੇ ਨਾਲ ਕਰਦੇ ਹਾਂ ਗੱਲਬਾਤ, ਜੇ ਟਾਈਮ ਮਿਲਦਾ ਹੈ ਤਾਂ। ਸੋ
ਮੰਮੀ।
Khadoor sahib ਹਲਕੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਨੌਜਵਾਨਾਂ ਦੇ ਵਿੱਚ ਉਤਸ਼ਾਹ ਜਿਹੜਾ ਵਾ ਅੰਮ੍ਰਿਤਪਾਲ ਲਈ ਪੂਰਾ ਉਤਸ਼ਾਹ ਵਾ।
ਆ ਜਾਓ ਫਿਰ।
ਹਾਂਜੀ ਦੋਸਤੋ, ਜਿਹੜਾ ਮੈਂ ਹੁਣੇ ਤੁਹਾਨੂੰ ਇੱਕ ਇਕੱਠ ਦਿਖਾਇਆ ਸੀਗਾ, ਉਹ ਇਕੱਠ ਅੱਜ Khadoor sahib ਦੇ ਵਿੱਚ ਅੰਮ੍ਰਿਤਪਾਲ ਦੇ ਮਾਤਾ ਜੀ ਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਨ੍ਹਾਂ ਦੇ ਜਿਹੜੇ ਕੈਂਡੀਡੇਟ ਸੀਗੇ ਹਰਪਾਲ ਸਿੰਘ ਬਲੇਰ ਜਿਹੜੇ ਨੇ, ਉਹ ਵੀ ਪਹੁੰਚੇ ਨੇ ਤੇ ਹੋਰ ਵੀ ਬਹੁਤ ਸਾਰੇ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਨੇ ਨਤਮਸਤਕ ਹੋਣ ਤੇ ਓਟ ਆਸਰਾ ਲੈਣ, ਅਕਾਲ ਪੁਰਖ ਦਾ ਓਟ ਆਸਰਾ ਲੈਣ ਅੱਜ ਇੱਥੇ ਇਕੱਠੇ ਹੋਏ ਨੇ ਦਰਬਾਰ ਸਾਹਿਬ ਦੇ ਵਿੱਚ। ਤੇ ਬਹੁਤ ਸੰਗਤ ਸੀਗੀ ਜਿਸ ਤੇ ਮੈਂ ਪ੍ਰੋਪਰ ਵੀਡੀਓ ਨਹੀਂ ਬਣਾ ਸਕਿਆ, ਪਰ ਅੱਜ ਦਾ ਜੇ ਥੋੜਾ ਜਿਹਾ ਇਕੱਠ ਹੈ, ਪਰ ਜਿੰਨਿਆਂ ਨੂੰ ਵੀ ਮੈਂ ਮਿਲਿਆ, ਗੱਲਬਾਤ ਕੀਤੀ ਆ, ਕਈ ਇਦਾਂ ਦੇ ਸੀਗੇ ਅਕਾਲੀ ਦਲ ਚੋਂ ਆਏ ਸੀਗੇ, ਕਹਿੰਦੇ ਕਿ ਅਸੀਂ ਅਕਾਲੀ ਦਲ ਦੇ ਆ ਜੀ, ਪ੍ਰਧਾਨ ਵੀ ਰਹੇ ਆ, ਚੇਅਰਮੈਨ ਵੀ ਰਹੇ ਆ। ਕਈ ਕਾਂਗਰਸ ਦੇ ਸੀਗੇ, ਕਈ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਵੀ ਸੀਗੇ ਜਿਹੜੇ ਆਏ ਸੀਗੇ ਤੇ ਕਹਿ ਰਹੇ ਸੀਗੇ ਕਿ ਵਿਕਾਸ ਨਹੀਂ ਹੋਇਆ, ਜਿੱਦਾਂ ਬਹੁਤ ਬਹੁਤ ਸਾਰੀਆਂ ਗੱਲਾਂ ਕਰ ਰਹੇ ਸੀਗੇ ਤੇ ਕਹਿੰਦੇ ਸੀ ਕਿ ਅੰਮ੍ਰਿਤਪਾਲ ਨੂੰ ਅਸੀਂ ਵੋਟ ਪਾਉਣੀ ਆ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਏ ਸੀਗੇ। ਸੋ ਬਹੁਤ ਵਧੀਆ ਜੀ ਲੱਗਾ ਮੈਨੂੰ ਅੱਜ ਦਾ ਇਹ ਜੋ ਵੀ ਮੈਂ ਦੇਖਿਆ ਆਪਣੇ, ਬਹੁਤ ਵਧੀਆ ਲੱਗਾ ਮੈਨੂੰ। ਬਹੁਤ ਵਧੀਆ ਲੱਗਦਾ ਹੈ ਕਿ ਅੰਮ੍ਰਿਤਪਾਲ ਦੀ ਜਿਹੜੀ ਸੋਚ ਹੈ ਉਸ ਤੇ ਉਹਦੇ ਉੱਪਰ ਖਰੇ ਉਤਰੂਗਾ Khadoor sahib ਹਲਕਾ ਤੇ ਮੈਦਾਨ ਦੇ ਵਿੱਚ ਨਿੱਤਰੂਗਾ ਤੇ ਨਿੱਤਰ ਕੇ ਜਿਹੜਾ ਵਾ ਮੁਕਾਬਲਾ ਕਰੂਗਾ Khadoor sahib ਹਲਕਾ। ਤੇ ਨੌਜਵਾਨਾਂ ਦੇ ਵਿੱਚ ਜਾਂ ਖਾਸ ਕਰਕੇ ਉਤਸ਼ਾਹ ਲੱਗਣ ਦਿਆ। ਕਈ ਮੈਂ 80-80 ਸਾਲ ਦੇ, 70-70 ਸਾਲ ਦੇ ਬਜ਼ੁਰਗ ਵੀ ਦੇਖੇ ਜਿਹੜੇ ਅੱਜ ਪਹੁੰਚੇ ਨੇ। ਇੱਕ ਬਜ਼ੁਰਗ ਸੀ ਜਿਨ੍ਹਾਂ ਕੋਲ ਤੁਰਿਆ ਨਹੀਂ ਸੀ ਜਾ ਰਿਹਾ, ਉਹ ਵੀ ਆਪਣੇ ਮਤਲਬ ਆਏ ਸੀਗੇ। ਬਹੁਤ ਵਧੀਆ ਲੱਗਾ ਜੀ ਅੱਜ ਦਾ ਇਹ ਜੋ ਵੀ ਕਾਰਜਕ੍ਰਮ ਸੀਗਾ, ਇੱਥੇ ਨਤਮਸਤਕ ਹੋਏ ਨੇ। ਜੇ ਮੌਕਾ ਮਿਲਦਾ ਮੈਂ ਹੋਰ ਵੀਡੀਓ ਬਣਾ ਕੇ ਤੁਹਾਨੂੰ ਪੂਰੀ ਮਤਲਬ ਪੂਰਾ ਕੀ ਕੀ ਕਹਿ ਰਹੇ ਨੇ, ਪੂਰੀ ਵੇਰਵਾ ਦਿੰਨਾ, ਪੂਰੀ ਰਿਪੋਰਟ ਦਿੰਨਾ। ਤੇ ਆਓ ਜੀ।
ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਤੁਹਾਡੇ ਅਸਥਾਨਾਂ ਦਾ ਆਹ ਸਾਰੇ ਕਾਰਜ ਵਿੱਚ ਰੁਕ ਜਾਵਣਗੇ। ਨਾਲੇ ਰਿਸ਼ਤੇਦਾਰੀਆਂ ਦੀ ਕਿਹੜੀ ਗੱਲ ਹੈ, ਇਹ ਤੇ ਇਦਾਂ ਹੀ ਚੱਲਦੀਆਂ ਰਹਿੰਦੀਆਂ ਨੇ, ਛੱਡੋ।